ਹਾਂਜੀ ਫਾਦਰ ਸਾਹਿਬ, ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਕਿ ਤੁਹਾਡਾ ਜਿਹੜਾ ਐਨੂਅਲ ਫੰਕਸ਼ਨ ਆ ਸਕੂਲ ਦਾ, ਬਹੁਤ ਵਧੀਆ ਹੋਇਆ ਤੇ ਕ੍ਰਿਸਮਸ ਡੇ ਵੀ ਆ ਰਿਹਾ, ਤੇ ਕੀ ਕਹਿਣਾ ਚਾਹੁੰਦੇ?
ਦਸੰਬਰ ਮਹੀਨਾ ਕੁੱਲ ਦੁਨੀਆ ਦੇ ਵਿੱਚ ਪ੍ਰਭੂ ਯਿਸੂ ਮਸੀਹ ਜੀ ਦਾ ਜਨਮ ਦਿਨ ਬੜੇ ਧੂਮਧਾਮ ਦੇ ਨਾਲ, ਖੁਸ਼ੀ ਦੇ ਨਾਲ ਮਨਾਉਂਦੇ ਨੇ। ਨਾ ਸਿਰਫ ਪੰਜਾਬ ਦੇ ਵਿੱਚ, ਪੂਰਾ ਦੁਨੀਆ ਦੇ ਵਿੱਚ ਇਹ ਦਿਨ ਖੁਸ਼ੀ ਨਾਲ ਮਨਾਉਂਦਾ ਹੈ। ਅਸੀਂ ਵੀ ਪੰਜਾਬ ਦੇ ਵਿੱਚ ਡਾਇਓਸੀਜ਼ਨ ਪੱਧਰ ਤੇ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਮਨਾਉਣ ਦੇ ਲਈ ਕਈ ਪ੍ਰੋਗਰਾਮ ਤੈਅ ਕੀਤਾ ਹੈ। ਤੇ ਧਾਰੀਵਾਲ ਦੇ ਵਿੱਚ ਅਸੀਂ 20 ਤਰੀਕ ਨੂੰ ਪ੍ਰਭੂ ਯਿਸੂ ਮਸੀਹ ਜੀ ਦਾ ਜਨਮ ਦਿਨ ਦੇ ਖੁਸ਼ੀ ਦੇ ਵਿੱਚ ਇੱਕ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਿਤ ਕੀਤਾ ਹੈ। ਇਹ ਸ਼ੋਭਾ ਯਾਤਰਾ ਯੇਸ਼ੂ ਰਾਜਾ ਗਿਰਜਾਘਰ ਫਤਿਹ ਨਗਰ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵੱਖ-ਵੱਖ ਜਗ੍ਹਾ ਤੋਂ ਹੁੰਦੇ ਹੋਏ ਇੱਥੇ ਲਿਟਲ ਫਲਾਵਰ ਕਨਵੈਂਟ ਦੇ ਸਕੂਲ ਦੇ ਵਿੱਚ ਪਹੁੰਚਣਗੇ, ਜਿੱਥੇ ਸਾਡੇ ਡਾਇਸਿਸ ਦੇ ਬਿਸ਼ਪ ਸਾਹਿਬ ਜੀ, ਬਿਸ਼ਪ ਅਗਨੇਲੋ ਜੀ ਸੰਗਤ ਨੂੰ ਸੰਦੇਸ਼ ਦੇਣਗੇ। ਕ੍ਰਿਸਮਸ ਪਿਆਰ ਦਾ, ਸ਼ਾਂਤੀ ਦਾ ਇੱਕ ਤਿਉਹਾਰ ਹੈ। ਇਹ ਤਿਉਹਾਰ ਦੇ ਨਾਲ ਅਸੀਂ ਲੋਕਾਂ ਨੂੰ ਇਹ ਸੰਦੇਸ਼ ਦਿੰਦਾ ਹੈ ਕਿ ਅਸੀਂ ਮਿਲ ਕੇ ਰਹੀਏ, ਪਿਆਰ ਦੇ ਵਿੱਚ ਰਹੀਏ। ਅਸੀਂ ਸਾਰੇ ਉਸ ਖੁਦਾ ਦੇ ਬੱਚੇ ਹਾਂ। ਖੁਦਾ ਨੇ ਬੈਤਲਹਿਮ ਕੁਰਲੇ ਦੇ ਜਨਮ ਲੈ ਕੇ ਸਾਨੂੰ ਸਾਰਿਆਂ ਨੂੰ ਖੁਦਾ ਦੇ ਨਾਲ, ਪਰਮੇਸ਼ਰ ਦੇ ਨਾਲ ਜੋੜਿਆ ਹੈ। ਸਾਡੇ ਵਿੱਚ ਕੋਈ ਵਿਤਕਰਾ ਨਹੀਂ ਹੋਣਾ ਚਾਹੀਦਾ, ਭੇਦਭਾਵ ਨਹੀਂ ਹੋਣਾ ਚਾਹੀਦਾ ਹੈ। ਅਸੀਂ ਜਦੋਂ ਜਾਣਦੇ ਹਾਂ ਕਿ ਅਸੀਂ ਖੁਦਾ ਦੇ ਬੱਚੇ ਹਾਂ, ਅਸੀਂ ਪਿਆਰ ਦੇ ਵਿੱਚ ਰਹਾਂਗੇ ਤਾਂ ਸਾਡੇ ਦੇਸ਼ ਵਿੱਚ ਸ਼ਾਂਤੀ ਹੋਏਗਾ, ਪਿਆਰ ਹੋਣਗੇ। ਤੇ ਮੇਰਾ ਇਹ ਪ੍ਰਾਰਥਨਾ ਹੈ ਕਿ ਸਾਡੇ ਇਸ ਧਾਰੀਵਾਲ ਕਸਬੇ ਦੇ ਵਿੱਚ ਇੱਥੋਂ ਦੇ ਸਾਰੇ ਲੋਕ ਮਿਲ ਕੇ ਰਹੀਏ, ਅਸੀਂ ਉਸ ਖੁਦਾ ਦਾ, ਪਰਮੇਸ਼ਰ ਦਾ ਮਹਿਮਾ ਕਰੀਏ। ਮੈਂ ਤੁਹਾਨੂੰ ਸਾਰਿਆਂ ਨੂੰ ਵੱਡਾ ਦਿਨ ਦਾ, ਕ੍ਰਿਸਮਸ ਦਾ ਲੱਖ ਲੱਖ ਵਧਾਈ ਦਿੰਦਾ ਹਾਂ।
ਫਾਦਰ ਸਾਹਿਬ, ਪਿਛਲੀਆਂ ਸਰਕਾਰਾਂ ਵੇਲੇ ਸਰਕਾਰੀ ਪੱਧਰ ਤੇ ਜਿਹੜਾ ਕ੍ਰਿਸਮਸ ਦਾ ਡੇ ਮਨਾਇਆ ਜਾਇਆ ਸੀ, ਆਹ ਜਿਹੜੀਆਂ ਨਵੀਆਂ ਸਰਕਾਰਾਂ ਹੋਂਦ ਚ ਆਈਆਂ ਵਾ, ਸਰਕਾਰੀ ਮਤਲਬ ਕਿ ਨਹੀਂ ਮਨਾਇਆ ਜਾ ਰਿਹਾ, ਇਹਦੇ ਸੰਬੰਧ 'ਚ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਇਹ ਸਰਕਾਰ ਦਾ ਮਰਜ਼ੀ ਹੈ। ਪਿਛਲੇ ਸਰਕਾਰਾਂ ਨੇ, ਅਕਾਲੀ ਦਲ ਹੋਣ ਜਾਂ ਕਾਂਗਰਸ ਦਾ ਸਰਕਾਰ, ਉਹਨਾਂ ਨੇ ਲਗਾਤਾਰ ਵੱਡਾ ਦਿਨ ਮਨਾਉਂਦੇ ਰਹੇ ਆ ਸਟੇਟ ਲੈਵਲ ਤੇ। ਇਸ ਵਾਰ ਵੀ ਭਗਵੰਤ ਮਾਨ ਜੀ ਨੇ ਸਾਡੇ ਬਿਸ਼ਪ ਸਾਹਿਬ ਜੀ ਜਾ ਕੇ, ਜਲੰਧਰ ਦੇ ਵਿੱਚ ਜਾ ਕੇ ਬਿਸ਼ਪ ਸਾਹਿਬ ਜੀ ਨੂੰ ਕਈ ਵਾਰ ਉਹਨਾਂ ਨੇ ਕਿਹਾ ਸੀ, ਇਸ ਵਾਰ ਸਟੇਟ ਲੈਵਲ ਪੱਧਰ ਤੇ ਕ੍ਰਿਸਮਸ ਮਨਾਇਆ ਜਾਵੇਗਾ।
ਪਰ ਇਸ ਸਾਲ ਵੀ ਇਹਦਾ ਕੋਈ ਸਿੱਟਾ ਨਿਕਲਿਆ ਨਹੀਂ। ਕੋਈ ਗੱਲ ਨਹੀਂ, ਅਸੀਂ ਸਾਰੇ ਮਿਲ ਕੇ, ਨਾ ਸਿਰਫ ਕ੍ਰਿਸਚੀਅਨਸ, ਅਸੀਂ ਸਾਰੇ ਵੱਖ-ਵੱਖ ਧਰਮਾਂ ਦੇ ਲੋਕ ਮਿਲ ਕੇ ਧਾਰੀਵਾਲ ਦੇ ਵਿੱਚ ਇਸ ਸਾਲ ਵੱਡਾ ਦਿਨ ਮਨਾ ਰਿਹਾ ਹੈ। ਇਸ ਤੋਂ ਵੱਡੀ ਕੋਈ ਖੁਸ਼ੀ ਦੀ ਗੱਲ ਨਹੀਂ। ਅਸੀਂ ਸਾਰੇ ਮਿਲ ਕੇ ਉਸ ਪ੍ਰਭੂ ਦੇ ਨਾਮ ਨੂੰ ਮਹਿਮਾ ਦੇਣਾ ਹੈ। ਇਸ ਲਈ ਅਸੀਂ ਇਸ ਸਾਲ 20 ਤਾਰੀਖ, 20 ਦਸੰਬਰ 2024 ਨੂੰ ਧਾਰੀਵਾਲ ਦੇ ਵਿੱਚ ਵੱਡੇ ਪੱਧਰ ਤੇ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਮਨਾ ਰਹੇ ਹਾਂ।
ਫਾਦਰ ਜੀ, ਜਿਹੜੀ ਸ਼ੋਭਾ ਯਾਤਰਾ ਕਿੰਨੇ ਵਜੇ ਤੋਂ ਸ਼ੁਰੂ ਹੋਵੇਗੀ ਤੇ ਕਿੰਨੇ ਵਜੇ ਤੱਕ ਸਮਾਪਤ ਹੋਵੇਗੀ?
ਇਹ ਸ਼ੋਭਾ ਯਾਤਰਾ ਫਤਿਹ ਨਗਰ ਚਰਚ ਤੋਂ ਸਵੇਰੇ 10:30 ਵਜੇ ਸ਼ੁਰੂ ਹੋਣਗੇ ਅਤੇ ਇੱਥੇ ਲਿਟਲ ਫਲਾਵਰ ਕਨਵੈਂਟ ਸਕੂਲ ਧਾਰੀਵਾਲ ਦੇ ਵਿੱਚ 2:30 ਵਜੇ ਪਹੁੰਚਣਗੇ ਤੇ ਸਾਰੇ ਪ੍ਰੋਗਰਾਮ ਤੋਂ ਬਾਅਦ ਸੰਗਤ ਦੇ ਲਈ ਲੰਗਰ ਵੀ ਵਰਤਾਇਆ ਜਾਵੇਗਾ।
Thank you.
ਧੰਨਵਾਦ।